ਅਸੀਂ ਮੌਜੂਦ ਹਾਂ ਸ਼ੰਭੂ ਬਾਰਡਰ ਦੇ ਉੱਤੇ ਔਰ ਅੱਜ ਤੀਸਰਾ ਦਿਨ ਹੈ ਕਿਸਾਨ ਅੰਦੋਲਨ ਦਾ। ਹਾਲਾਂਕਿ ਪਿਛਲੇ ਪਾਸੇ ਤੁਸੀਂ ਤਸਵੀਰ ਦੇ ਵਿੱਚ ਨਜ਼ਰ ਮਾਰੋਗੇ ਤਾਂ ਤੁਹਾਨੂੰ ਹਰਿਆਣਾ ਪੁਲਿਸ ਦੇ ਜਵਾਨ ਨਜ਼ਰ ਆਉਣਗੇ, ਪੈਰਾਮਿਲਟਰੀ ਫੋਰਸਿਸ ਨਜ਼ਰ ਆਉਣਗੀਆਂ ਔਰ ਲਗਾਤਾਰ ਦਿਨ ਰਾਤ ਹੋ ਗਿਆ ਉਹਨਾਂ ਨੂੰ ਅਥਰੂ ਗੈਸ ਦੇ ਗੋਲੇ ਦਾਗਦਿਆਂ ਨੂੰ। ਲਗਾਤਾਰ ਉਹ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਰਹੇ ਨੇ ਤਾਂ ਜੋ ਕਿਸਾਨ ਇਹ ਸ਼ੰਭੂ ਬਾਰਡਰ ਪਾਰ ਨਾ ਕਰ ਸਕਣ, ਇੱਥੋਂ ਦੀ ਅੱਗੇ ਦਿੱਲੀ ਵੱਲ ਨੂੰ ਕੂਚ ਨਾ ਕਰ ਸਕਣ। ਤਾਂ ਤਸਵੀਰ ਤੁਸੀਂ ਵੇਖੋਗੇ, ਤੁਹਾਨੂੰ ਤਸਵੀਰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕੈਮਰੇ ਦੀ ਅੱਖ ਦੇ ਰਾਹੀਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਜੋ ਇਹ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸਿਸ ਹੈ, ਇਹ ਕਿਵੇਂ ਇੱਥੇ ਮੌਜੂਦ ਨੇ ਔਰ ਹੱਥਾਂ ਦੇ ਵਿੱਚ ਇਹਨਾਂ ਦੇ ਅਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਵੀ ਫੜੇ ਹੋਏ ਨੇ ਔਰ ਖਾਸ ਤੌਰ ਦੇ ਉੱਤੇ ਇਹਨਾਂ ਨੇ ਜੋ ਰਬੜ ਬੁਲੇਟਸ ਨੇ, ਪੈਲੇਟਸ ਨੇ, ਉਹ ਵੀ ਫੜੀਆਂ ਹੋਈਆਂ ਨੇ ਤਾਂ ਜੋ ਕੋਈ ਵੀ ਜੇਕਰ ਵਿਅਕਤੀ ਅੱਗੇ ਆਉਂਦਾ, ਕਿਸਾਨ ਅੱਗੇ ਆਉਂਦਾ ਤਾਂ ਉਸ ਦੇ ਉੱਤੇ ਉਸ ਨੂੰ ਦਾਗ ਦਿੱਤਾ ਜਾਵੇ। ਤਾਂ ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਅਗਲੇ ਪਾਸੇ ਜੋ ਪੈਰਾਮਿਲਟਰੀ ਫੋਰਸਿਸ ਹੈ ਉਹ ਡਿਪਲੋਏ ਕੀਤੀਆਂ ਹੋਈਆਂ ਨੇ ਔਰ ਇਸ ਸੜਕ ਦੇ ਉੱਤੇ ਅਜੇ ਵੀ ਜੋ ਟੀਅਰ ਗੈਸ ਨੇ ਉਹਨਾਂ ਦੇ ਸ਼ੈਲਾਂ ਦੀ ਜੋ ਹਵਾ ਹੈ ਉਹ ਇੰਨੀ ਮਹਿਸੂਸ ਹੋ ਰਹੀ ਹੈ ਕਿ ਅਜੇ ਵੀ ਨਜ਼ਰ ਆਉਂਦਾ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਦੇਖੋਗੇ ਇਹ ਪੈਲੇਟਸ ਨੇ, ਟੀਅਰ ਗੈਸ ਦੇ ਸ਼ੈਲ ਨੇ, ਉਹ ਨਜ਼ਰ ਆਉਣਗੇ। ਪੂਰੀ ਸੜਕ ਦੇ ਉੱਤੇ ਇਹੋ ਜਿਹੇ ਸ਼ੈਲ ਹੀ ਸ਼ੈਲ ਪਏ ਹੋਏ ਨੇ ਔਰ ਪੂਰੀ ਸੜਕ ਦੇ ਉੱਤੇ ਇਹ ਸ਼ੈਲ ਹੀ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਤੁਸੀਂ ਖਾਸ ਤੌਰ ਦੇ ਉੱਤੇ ਦੇਖ ਰਹੇ ਹੋ ਜਿਹੜੀ ਕਿ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਨਜ਼ਰ ਆ ਰਹੀ ਹੈ। ਹਾਲਾਂਕਿ ਅੱਗੇ ਤਾਰਾਂ ਵਿਛਾਈਆਂ ਹੋਈਆਂ ਨੇ, ਕੰਡਿਆਲੀ ਤਾਰਾਂ ਨਜ਼ਰ ਆ ਰਹੀਆਂ। ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ ਗਈ ਕਿ ਬੋਰੀਆਂ ਰੱਖ ਕੇ, ਗਿੱਲੀਆਂ ਬੋਰੀਆਂ ਰੱਖ ਕੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾਵੇ, ਉਹਨਾਂ ਨੂੰ ਡਿਫਿਊਜ਼ ਕਰਕੇ ਉਸ ਦਾ ਜਿਹੜਾ ਖਾਸ ਤੌਰ ਦੇ ਉੱਤੇ ਟੀਅਰ ਗੈਸ ਸ਼ੈਲ ਦਾ ਪ੍ਰਭਾਵ ਹੈ ਉਸ ਨੂੰ ਘੱਟ ਕੀਤਾ ਜਾਵੇ। ਤਾਂ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਤਸਵੀਰ, ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ, ਮੈਂ ਜਸ਼ਨ ਨੂੰ ਕਹੂੰਗਾ ਕਿ ਦੂਸਰੇ ਪਾਸੇ ਵੀ ਜਿਹੜੀ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਉਧਰਲੇ ਪਾਸੋਂ ਉਹ ਵੀ ਲਗਾਤਾਰ ਵਾਚ ਕਰ ਰਹੇ ਨੇ ਕਿ ਕੋਈ ਵੀ ਘਟਨਾ ਜਿਹੜੀ ਹੈ ਉਹ ਅਣਸੁਖਾਵੀਂ ਨਾ ਵਾਪਰੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿਸਾਨ ਇੱਧਰਲੇ ਪਾਸੇ ਨੂੰ ਬਾਰਡਰ ਨਾ ਕ੍ਰਾਸ ਕਰ ਸਕੇ। ਤਾਂ ਉਸ ਦੇ ਮੱਦੇਨਜ਼ਰ ਖਾਸ ਤੌਰ ਦੇ ਉੱਤੇ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ ਉਹ ਤੁਸੀਂ ਦੇਖੋਗੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਪੈਰਾ ਮਿਲਟਰੀ ਫੋਰਸਿਸ ਦੇ ਨਾਲ ਇਸ ਵੇਲੇ ਡਿਪਲੋਇਡ ਨੇ। ਤਾਂ ਇੱਥੇ ਹੀ ਇਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਨੂੰ ਡਿਪਲੋਏ ਕੀਤਾ ਗਿਆ ਸੀ ਔਰ ਲਗਾਤਾਰ ਪਹਿਲਾਂ ਡਰੋਨ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਦਾਗੇ ਜਾ ਰਹੇ ਸੀ ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਮੌਜੂਦ ਕਿਸਾਨਾਂ ਦੇ ਉੱਤੇ ਵੀ ਅਥਰੂ ਗੈਸ ਦੇ ਗੋਲੇ ਦਾਗੇ ਔਰ ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਰਬੜ ਦੀਆਂ ਗੋਲੀਆਂ ਤੱਕ ਜਿਹੜੀਆਂ ਨੇ ਉਹ ਮਾਰੀਆਂ ਨੇ। ਤਾਂ ਇਹ ਦੋ ਦੋਵੇਂ ਪਾਸੇ ਰਾਹ ਨੇ, ਇੱਕ ਆਉਣ ਦਾ ਇੱਕ ਜਾਣ ਦਾ, ਜਿਹੜਾ ਹਾਲਾਂਕਿ ਫਿਲਹਾਲ ਤਾਂ ਤੁਹਾਨੂੰ ਇਹ ਬੰਦ ਨਜ਼ਰ ਆ ਰਿਹਾ, ਪਰ ਇੱਥੇ ਖਾਸ ਤੌਰ ਦੇ ਉੱਤੇ ਜੋ ਰੈਪਿਡ ਐਕਸ਼ਨ ਫੋਰਸ ਹੈ, ਜੋ ਪੈਰਾਮਿਲਟਰੀ ਫੋਰਸਿਸ ਨੇ ਉਹ ਡਿਪਲੋਏ ਕੀਤੀਆਂ ਹੋਈਆਂ ਨੇ। ਵੱਖ-ਵੱਖ ਟੁਕੜੀਆਂ ਜਿਹੜੀਆਂ ਨੇ ਉਹ ਇਸ ਵੇਲੇ ਹਰਿਆਣਾ ਪੁਲਿਸ ਦੇ ਵੱਲੋਂ ਡਿਪਲੋਇਡ ਨੇ। ਤਾਂ ਇੱਥੇ ਮੂਹਰਲੇ ਪਾਸੇ ਬੈਰੀਕੇਡ ਜ਼ਰੂਰ ਸੀ ਜਿਹੜੇ ਕਿਸਾਨਾਂ ਦੇ ਵੱਲੋਂ ਹਾਲਾਂਕਿ ਪੱਟ ਕੇ ਉਹ ਪਿਛਲੇ ਪਾਸੇ ਉਹ ਲੈ ਗਏ ਸੀ ਔਰ ਇੱਥੋਂ ਦੀ ਅਨਾਉਂਸਮੈਂਟਾਂ ਵੀ ਹੋਈਆਂ। ਕਿਸਾਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਕੇ ਕਿਹਾ ਵੀ ਗਿਆ ਕਿ ਤੁਸੀਂ ਅਗਲੇ ਪਾਸੇ ਤੱਕ ਨਾ ਆਓ, ਨਾ ਇੱਥੇ ਆਉਣ ਦੀ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਔਰ ਉੱਥੇ ਦੂਸਰੇ ਪਾਸੇ ਹੁਣ ਜਿਹੜੇ ਨੌਜਵਾਨ ਨੇ ਉਹ ਆਪਣੀ ਸਲਾਹ ਵੀ ਕਰ ਰਹੇ ਨੇ ਕਿ ਪਹਿਲਾਂ ਹੀ ਅਸੀਂ ਆਪਣੇ ਨੌਜਵਾਨ, ਆਪਣੇ ਜਿਹੜੇ ਸਾਡੇ ਕਿਸਾਨ ਨੇ ਉਹ ਫੱਟੜ ਕਰਾ ਚੁੱਕੇ ਹਾਂ, ਤਾਂ ਇਸ ਕਰਕੇ ਅੱਜ ਕੋਸ਼ਿਸ਼ ਇਹੀ ਰਹੂਗੀ ਕਿ ਇਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਾਵੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਅਜਿਹੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰੇ। ਔਰ ਦੂਸਰੇ ਪਾਸੇ ਤੁਸੀਂ ਉਹ ਨਿਹੰਗ ਸਿੰਘ ਦੇਖੋਗੇ, ਉਹ ਲਗਾਤਾਰ ਉੱਥੇ ਮੌਜੂਦ ਹੈ ਔਰ ਉਹਦੇ ਵੱਲੋਂ ਇਹੀ ਦੇਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵਿਅਕਤੀ ਅੱਗੇ ਨਾ ਵਧੇ, ਕੋਈ ਵਿਅਕਤੀ ਅੱਗੇ ਨਾ ਜਾਵੇ। ਤਾਂ ਉਹਨਾਂ ਨੂੰ ਰੋਕਣ ਦੇ ਲਈ ਵੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਇਹਨਾਂ ਹੀ ਨੌਜਵਾਨ ਵੀਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤਸਵੀਰ ਹੈ ਇਹ ਖਾਸ ਤੌਰ ਦੇ ਉੱਤੇ ਸ਼ੰਭੂ ਬਾਰਡਰ ਦੀ, ਜਿੱਥੇ ਇਹ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਡਟੇ ਹੋਏ ਨੇ। ਇਹਨਾਂ ਦੇ ਵੱਲੋਂ ਜਿਹੜੀ ਇੱਥੇ ਖਾਸ ਤੌਰ ਦੇ ਉੱਤੇ ਪੁਲਿਸ ਦੀ ਨਿਗਰਾਨੀ ਔਰ ਨਾਲ ਹੀ ਇਹਨਾਂ ਦੀ ਜਿਹੜੀ ਪੈਰਾ ਮਿਲਟਰੀ ਫੋਰਸਿਸ ਦੀ ਜਿਹੜੀ ਟੀਮ ਹੈ ਉਸ ਦੀ ਦੇਖ ਰੇਖ ਦੇ ਹੇਠ ਇਸ ਬਾਰਡਰ ਨੂੰ ਪੂਰਾ ਇਹਨਾਂ ਨੇ ਮੋਨੀਟਰ ਕੀਤਾ ਹੋਇਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਡਿਪਲੋਏ ਨੇ, ਪੰਜ ਲੇਅਰ ਦੀ ਜਿਹੜੀ ਸਿਕਿਉਰਿਟੀ ਸੀਗੀ ਉਹ ਖਾਸ ਤੌਰ ਦੇ ਉੱਤੇ ਡਿਪਲੋਏ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੀ ਜਿਹੜੀ ਹੈ ਇੱਥੇ ਦੀ ਤਸਵੀਰ ਇਹ ਦੇਖਣ ਨੂੰ ਮਿਲੀ ਹੈ। ਤਾਂ ਅੱਥਰੂ ਗੈਸ ਦੇ ਗੋਲੇ ਅੱਜ ਸਵੇਰ ਤੋਂ ਤਾਂ ਨਹੀਂ ਚੱਲੇ ਨੇ, ਮਾਹੌਲ ਥੋੜਾ ਜ਼ਰੂਰ ਸ਼ਾਂਤਮਈ ਤਰੀਕੇ ਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਡਰੋਨ ਵੀ ਕੱਲ ਉਡਾਇਆ ਜਾ ਰਿਹਾ ਸੀਗਾ ਉਹ ਵੀ ਡਰੋਨ ਅੱਜ ਹਵਾ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪੰਜ ਵਜੇ ਮੀਟਿੰਗ ਦਾ ਸੱਦਾ ਜ਼ਰੂਰ ਦਿੱਤਾ ਗਿਆ, ਮੀਟਿੰਗ ਵਾਸਤੇ ਬੁਲਾਇਆ ਗਿਆ, ਤਾਂ ਦੇਖਣਾ ਹੋਊਗਾ ਕਿ ਮੀਟਿੰਗ ਦੇ ਵਿੱਚ ਹੁਣ ਕੀ ਫੈਸਲਾ ਹੁੰਦਾ ਹੈ, ਮੀਟਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਕਿਸਾਨ ਜਥੇਬੰਦੀਆਂ ਨੇ ਉਹ ਫੈਸਲਾ ਲੈਂਦੀਆਂ ਨੇ, ਕੀ ਸਹਿਮਤੀ ਬਣਦੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੀ ਸਰਕਾਰ ਆਪਣੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਨੇ ਉਸ ਦੇ ਉੱਤੇ ਗੌਰ ਕਰਦੀ ਹੈ ਔਰ ਕਿਹੜੀਆਂ ਮੰਗਾਂ ਦੇ ਉੱਤੇ ਉਹਨਾਂ ਦੇ ਵੱਲੋਂ ਹਾਮੀ ਭਰੀ ਜਾਂਦੀ ਹੈ ਕਿ ਅਸੀਂ ਤੁਹਾਡੀਆਂ ਇਹ ਮੰਗਾਂ ਦੇ ਮੰਨ ਕੇ ਇਸ ਨੂੰ ਸਵੀਕਾਰ ਕਰਦੇ ਹਾਂ। ਫਿਰ ਉਹ ਭਾਵੇਂ ਇਲੈਕਟ੍ਰਿਸਿਟੀ ਬਿੱਲ ਰੱਦ ਕਰਨ ਦੀ ਗੱਲ ਹੋਵੇ, ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਪਰਚੇ ਰੱਦ ਕਰਨ ਦੀ ਗੱਲ ਹੋਵੇ, ਤਾਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਕਿ ਔਨ ਟੇਬਲ ਅੱਜ ਡਿਸਕਸ ਹੋਣਗੀਆਂ, ਜਿਹੜੀਆਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਡਿਸਕਸ ਕੀਤੀਆਂ ਜਾਣਗੀਆਂ। ਤਾਂ ਇੱਥੇ ਦੀ ਤਸਵੀਰ ਜਿਹੜੀ ਆ ਉਹ ਕਿਹੋ ਜਿਹੀ ਹੋਊਗੀ। ਪੰਜ ਵਜੇ ਦੀ ਮੀਟਿੰਗ ਬਹੁਤ ਅਹਿਮ ਰਹਿੰਦੀ ਹੈ। ਅਹਿਮ ਇਸ ਕਰਕੇ ਵੀ ਹੈ ਕਿਉਂਕਿ ਉਹੀ ਅਗਲੀ ਰੂਪਰੇਖਾ ਤਿਆਰ ਕਰੂਗੀ, ਉਹੀ ਅੰਦੋਲਨ ਦੀ ਅਗਲੀ ਰੂਪਰੇਖਾ ਨੂੰ ਤੈਅ ਕਰੇਗੀ ਕਿ ਰੂਪਰੇਖਾ ਕਿਹੋ ਜਿਹੀ ਹੋਊਗੀ, ਕਿ ਕਿਸਾਨ ਅੱਗੇ ਵਧਣਗੇ ਜਾਂ ਫਿਰ ਪੰਜ ਵਜੇ ਵਾਲੀ ਮੀਟਿੰਗ ਦੇ ਵਿੱਚ ਜੇ ਸਾਰੀ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਜਾਂ ਕੁਝ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਤਾਂ ਕਿਸਾਨ ਇੱਥੋਂ ਦੀ ਮੋਰਚਾ ਚੱਕਣ ਦੀ ਗੱਲ ਕਰਨਗੇ, ਕਾਲ ਵਾਪਸ ਲੈਣ ਦੀ ਗੱਲ ਕਰਨਗੇ ਔਰ ਇਹਨਾਂ ਨੌਜਵਾਨਾਂ ਨੂੰ ਕਹਿਣਗੇ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਚਲੇ ਜਾਓ, ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਚਲੇ ਜਾਓ, ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਉਹਨਾਂ ਦਾ ਧੰਨਵਾਦ ਕਰਕੇ ਉਹਨਾਂ ਨੂੰ ਵਾਪਸ ਤੋਰਿਆ ਜਾਊਗਾ। ਪਰ ਇਸ ਵੇਲੇ ਮਾਹੌਲ ਸ਼ੰਭੂ ਦਾ ਜ਼ਰੂਰ ਅਸੀਂ ਕਵਾਂਗੇ ਕਿ ਥੋੜਾ ਅੱਜ ਸ਼ਾਂਤਮਈ ਨਜ਼ਰ ਆ ਰਿਹਾ ਹੈ। ਅੱਜ ਪੁਲਿਸ ਨੇ ਵੀ ਸਵੇਰ ਤੋਂ ਕੋਈ ਅੱਥਰੂ ਗੈਸ ਦਾ ਗੋਲਾ ਨਹੀਂ ਚਲਾਇਆ ਔਰ ਨਾ ਹੀ ਇੱਧਰਲੇ ਪਾਸੋਂ ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਇੱਧਰ ਨੂੰ ਪਾਸੇ ਨੂੰ ਰੋਕ ਕੀਤਾ ਜਾਵੇ। ਤਾਂ ਦੂਸਰੇ ਪਾਸੇ ਵੀ ਕਿਸਾਨਾਂ ਨੂੰ ਜਿਹੜਾ ਹੈ ਉਹ ਬਾਰ-ਬਾਰ ਖਾਸ ਤੌਰ ਦੇ ਉੱਤੇ ਅਪੀਲ ਇਹੀ ਹੈ ਕਿ ਇੱਧਰਲੇ ਪਾਸੇ ਨੂੰ ਨਾ ਆਵੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਪੈਰਾ ਮਿਲਟਰੀ ਫੋਰਸਿਸ ਦੇ ਵੱਲੋਂ ਨਾ ਲਿੱਤਾ ਜਾਵੇ। ਤਾਂ ਇਹ ਤਸਵੀਰ ਖਾਸ ਤੌਰ ਤੇ ਤੁਸੀਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ, ਜਿੱਥੇ ਦੋਵੇਂ ਪਾਸੇ ਦੋਵੇਂ ਬਾਰਡਰ ਦੇ ਉੱਤੇ ਜੋ ਹੈ ਉਹ ਕਿਸਾਨ ਨੂੰ ਰੋਕਣ ਦੇ ਲਈ ਚੱਲ ਹੀ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਤੁਸੀਂ ਖਾਸ ਤੌਰ ਦੇ ਉੱਤੇ ਦੇਖ ਰਹੇ ਹੋ ਜਿਹੜੀ ਕਿ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਨਜ਼ਰ ਆ ਰਹੀ ਹੈ। ਹਾਲਾਂਕਿ ਅੱਗੇ ਤਾਰਾਂ ਵਿਛਾਈਆਂ ਹੋਈਆਂ ਨੇ, ਕੰਡਿਆਲੀ ਤਾਰਾਂ ਨਜ਼ਰ ਆ ਰਹੀਆਂ। ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ ਗਈ ਕਿ ਬੋਰੀਆਂ ਰੱਖ ਕੇ, ਗਿੱਲੀਆਂ ਬੋਰੀਆਂ ਰੱਖ ਕੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾਵੇ, ਉਹਨਾਂ ਨੂੰ ਡਿਫਿਊਜ਼ ਕਰਕੇ ਉਸ ਦਾ ਜਿਹੜਾ ਖਾਸ ਤੌਰ ਦੇ ਉੱਤੇ ਟੀਅਰ ਗੈਸ ਸ਼ੈਲ ਦਾ ਪ੍ਰਭਾਵ ਹੈ ਉਸ ਨੂੰ ਘੱਟ ਕੀਤਾ ਜਾਵੇ। ਤਾਂ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਤਸਵੀਰ, ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ। ਮੈਂ ਜਸ਼ਨ ਨੂੰ ਕਹੂੰਗਾ ਕਿ ਦੂਸਰੇ ਪਾਸੇ ਵੀ ਜਿਹੜੀ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਉਹ ਵੀ ਮੌਜੂਦ ਨੇ। ਉਧਰਲੇ ਪਾਸੋਂ ਉਹ ਵੀ ਲਗਾਤਾਰ ਵਾਚ ਕਰ ਰਹੇ ਨੇ ਕਿ ਕੋਈ ਵੀ ਘਟਨਾ ਜਿਹੜੀ ਹੈ ਉਹ ਅਣਸੁਖਾਵੀਂ ਨਾ ਵਾਪਰੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿਸਾਨ ਇੱਧਰਲੇ ਪਾਸੇ ਨੂੰ ਬਾਰਡਰ ਨਾ ਕ੍ਰਾਸ ਕਰ ਸਕੇ। ਤਾਂ ਉਸ ਦੇ ਮੱਦੇਨਜ਼ਰ ਖਾਸ ਤੌਰ ਦੇ ਉੱਤੇ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ ਉਹ ਤੁਸੀਂ ਦੇਖੋਗੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਪੈਰਾ ਮਿਲਟਰੀ ਫੋਰਸਿਸ ਦੇ ਨਾਲ ਇਸ ਵੇਲੇ ਡਿਪਲੋਇਡ ਨੇ। ਤਾਂ ਇੱਥੇ ਹੀ ਇਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਨੂੰ ਡਿਪਲੋਏ ਕੀਤਾ ਗਿਆ ਸੀ ਔਰ ਲਗਾਤਾਰ ਪਹਿਲਾਂ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਦਾਗੇ ਜਾ ਰਹੇ ਸੀ ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਮੌਜੂਦ ਕਿਸਾਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਦਾਗੇ ਔਰ ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਰਬੜ ਦੀਆਂ ਗੋਲੀਆਂ ਤੱਕ ਜਿਹੜੀਆਂ ਨੇ ਉਹ ਮਾਰੀਆਂ ਨੇ। ਤਾਂ ਇਹ ਦੋ ਦੋਵੇਂ ਪਾਸੇ ਰਾਹ ਨੇ, ਇੱਕ ਆਉਣ ਦਾ ਇੱਕ ਜਾਣ ਦਾ, ਜਿਹੜਾ ਹਾਲਾਂਕਿ ਫਿਲਹਾਲ ਤਾਂ ਤੁਹਾਨੂੰ ਇਹ ਬੰਦ ਨਜ਼ਰ ਆ ਰਿਹਾ, ਪਰ ਇੱਥੇ ਖਾਸ ਤੌਰ ਦੇ ਉੱਤੇ ਜੋ ਰੈਪਿਡ ਐਕਸ਼ਨ ਫੋਰਸ ਹੈ, ਜੋ ਪੈਰਾਮਿਲਟਰੀ ਫੋਰਸਿਸ ਨੇ ਉਹ ਡਿਪਲੋਏ ਕੀਤੀਆਂ ਹੋਈਆਂ ਨੇ। ਵੱਖ-ਵੱਖ ਟੁਕੜੀਆਂ ਜਿਹੜੀਆਂ ਨੇ ਉਹ ਇਸ ਵੇਲੇ ਹਰਿਆਣਾ ਪੁਲਿਸ ਦੇ ਵੱਲੋਂ ਡਿਪਲੋਇਡ ਨੇ। ਤਾਂ ਇੱਥੇ ਮੂਹਰਲੇ ਪਾਸੇ ਬੈਰੀਕੇਡ ਜ਼ਰੂਰ ਸੀ ਜਿਹੜੇ ਕਿਸਾਨਾਂ ਦੇ ਵੱਲੋਂ ਹਾਲਾਂਕਿ ਪੱਟ ਕੇ ਉਹ ਪਿਛਲੇ ਪਾਸੇ ਉਹ ਲੈ ਗਏ ਸੀ ਔਰ ਇੱਥੋਂ ਦੀ ਅਨਾਉਂਸਮੈਂਟਾਂ ਵੀ ਹੋਈਆਂ। ਕਿਸਾਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਕੇ ਕਿਹਾ ਵੀ ਗਿਆ ਕਿ ਤੁਸੀਂ ਅਗਲੇ ਪਾਸੇ ਤੱਕ ਨਾ ਆਓ, ਨਾ ਇੱਥੇ ਆਉਣ ਦੀ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਔਰ ਉੱਥੇ ਦੂਸਰੇ ਪਾਸੇ ਹੁਣ ਜਿਹੜੇ ਨੌਜਵਾਨ ਨੇ ਉਹ ਆਪਣੀ ਸਲਾਹ ਵੀ ਕਰ ਰਹੇ ਨੇ ਕਿ ਪਹਿਲਾਂ ਹੀ ਅਸੀਂ ਆਪਣੇ ਨੌਜਵਾਨ, ਆਪਣੇ ਜਿਹੜੇ ਸਾਡੇ ਕਿਸਾਨ ਨੇ ਉਹ ਫੱਟੜ ਕਰਾ ਚੁੱਕੇ ਹਾਂ, ਤਾਂ ਇਸ ਕਰਕੇ ਅੱਜ ਕੋਸ਼ਿਸ਼ ਇਹੀ ਰਹੂਗੀ ਕਿ ਇਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਾਵੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਅਜਿਹੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰੇ। ਔਰ ਦੂਸਰੇ ਪਾਸੇ ਤੁਸੀਂ ਉਹ ਨਿਹੰਗ ਸਿੰਘ ਦੇਖੋਗੇ, ਉਹ ਲਗਾਤਾਰ ਉੱਥੇ ਮੌਜੂਦ ਹੈ ਔਰ ਉਹਦੇ ਵੱਲੋਂ ਇਹੀ ਦੇਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵਿਅਕਤੀ ਅੱਗੇ ਨਾ ਵਧੇ, ਕੋਈ ਵਿਅਕਤੀ ਅੱਗੇ ਨਾ ਜਾਵੇ। ਤਾਂ ਉਹਨਾਂ ਨੂੰ ਰੋਕਣ ਦੇ ਲਈ ਵੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਇਹਨਾਂ ਹੀ ਨੌਜਵਾਨ ਵੀਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤਸਵੀਰ ਹੈ ਇਹ ਖਾਸ ਤੌਰ ਦੇ ਉੱਤੇ ਸ਼ੰਭੂ ਬਾਰਡਰ ਦੀ, ਜਿੱਥੇ ਇਹ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਡਟੇ ਹੋਏ ਨੇ। ਇਹਨਾਂ ਦੇ ਵੱਲੋਂ ਜਿਹੜੀ ਇੱਥੇ ਖਾਸ ਤੌਰ ਦੇ ਉੱਤੇ ਪੁਲਿਸ ਦੀ ਨਿਗਰਾਨੀ ਔਰ ਨਾਲ ਹੀ ਇਹਨਾਂ ਦੀ ਜਿਹੜੀ ਪੈਰਾ ਮਿਲਟਰੀ ਫੋਰਸਿਸ ਦੀ ਜਿਹੜੀ ਟੀਮ ਹੈ ਉਸ ਦੀ ਦੇਖ ਰੇਖ ਦੇ ਹੇਠ ਇਸ ਬਾਰਡਰ ਨੂੰ ਪੂਰਾ ਇਹਨਾਂ ਨੇ ਮੋਨੀਟਰ ਕੀਤਾ ਹੋਇਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਡਿਪਲੋਏ ਨੇ। ਪੰਜ ਲੇਅਰ ਦੀ ਜਿਹੜੀ ਸਿਕਿਉਰਿਟੀ ਸੀਗੀ ਉਹ ਖਾਸ ਤੌਰ ਦੇ ਉੱਤੇ ਡਿਪਲੋਏ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੀ ਜਿਹੜੀ ਹੈ ਇੱਥੇ ਦੀ ਤਸਵੀਰ ਇਹ ਦੇਖਣ ਨੂੰ ਮਿਲੀ ਹੈ। ਤਾਂ ਅੱਥਰੂ ਗੈਸ ਦੇ ਗੋਲੇ ਅੱਜ ਸਵੇਰ ਤੋਂ ਤਾਂ ਨਹੀਂ ਚੱਲੇ ਨੇ, ਮਾਹੌਲ ਥੋੜਾ ਜ਼ਰੂਰ ਸ਼ਾਂਤਮਈ ਤਰੀਕੇ ਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਡਰੋਨ ਵੀ ਕੱਲ੍ਹ ਉਡਾਇਆ ਜਾ ਰਿਹਾ ਸੀਗਾ ਉਹ ਵੀ ਡਰੋਨ ਅੱਜ ਹਵਾ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪੰਜ ਵਜੇ ਮੀਟਿੰਗ ਦਾ ਸੱਦਾ ਜ਼ਰੂਰ ਦਿੱਤਾ ਗਿਆ, ਮੀਟਿੰਗ ਵਾਸਤੇ ਬੁਲਾਇਆ ਗਿਆ, ਤਾਂ ਦੇਖਣਾ ਹੋਊਗਾ ਕਿ ਮੀਟਿੰਗ ਦੇ ਵਿੱਚ ਹੁਣ ਕੀ ਫੈਸਲਾ ਹੁੰਦਾ ਹੈ, ਮੀਟਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਕਿਸਾਨ ਜਥੇਬੰਦੀਆਂ ਨੇ ਉਹ ਫੈਸਲਾ ਲੈਂਦੀਆਂ ਨੇ, ਕੀ ਸਹਿਮਤੀ ਬਣਦੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੀ ਸਰਕਾਰ ਆਪਣੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਨੇ ਉਸ ਦੇ ਉੱਤੇ ਗੌਰ ਕਰਦੀ ਹੈ ਔਰ ਕਿਹੜੀਆਂ ਮੰਗਾਂ ਦੇ ਉੱਤੇ ਉਹਨਾਂ ਦੇ ਵੱਲੋਂ ਹਾਮੀ ਭਰੀ ਜਾਂਦੀ ਹੈ ਕਿ ਅਸੀਂ ਤੁਹਾਡੀਆਂ ਇਹ ਮੰਗਾਂ ਨੂੰ ਮੰਨ ਕੇ ਇਸ ਨੂੰ ਸਵੀਕਾਰ ਕਰਦੇ ਹਾਂ। ਫਿਰ ਉਹ ਭਾਵੇਂ ਇਲੈਕਟ੍ਰਿਸਿਟੀ ਬਿੱਲ ਰੱਦ ਕਰਨ ਦੀ ਗੱਲ ਹੋਵੇ, ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਪਰਚੇ ਰੱਦ ਕਰਨ ਦੀ ਗੱਲ ਹੋਵੇ, ਤਾਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਕਿ ਔਨ ਟੇਬਲ ਅੱਜ ਡਿਸਕਸ ਹੋਣਗੀਆਂ, ਜਿਹੜੀਆਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਡਿਸਕਸ ਕੀਤੀਆਂ ਜਾਣਗੀਆਂ। ਤਾਂ ਇੱਥੇ ਦੀ ਤਸਵੀਰ ਜਿਹੜੀ ਆ ਉਹ ਕਿਹੋ ਜਿਹੀ ਹੋਊਗੀ। ਪੰਜ ਵਜੇ ਦੀ ਮੀਟਿੰਗ ਬਹੁਤ ਅਹਿਮ ਰਹਿੰਦੀ ਹੈ। ਅਹਿਮ ਇਸ ਕਰਕੇ ਵੀ ਹੈ ਕਿਉਂਕਿ ਉਹੀ ਅਗਲੀ ਰੂਪਰੇਖਾ ਤਿਆਰ ਕਰੂਗੀ, ਉਹੀ ਅੰਦੋਲਨ ਦੀ ਅਗਲੀ ਰੂਪਰੇਖਾ ਨੂੰ ਤੈਅ ਕਰੇਗੀ ਕਿ ਰੂਪਰੇਖਾ ਕਿਹੋ ਜਿਹੀ ਹੋਊਗੀ, ਕਿ ਕਿਸਾਨ ਅੱਗੇ ਵਧਣਗੇ ਜਾਂ ਫਿਰ ਪੰਜ ਵਜੇ ਵਾਲੀ ਮੀਟਿੰਗ ਦੇ ਵਿੱਚ ਜੇ ਸਾਰੀ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਜਾਂ ਕੁਝ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਤਾਂ ਕਿਸਾਨ ਇੱਥੋਂ ਦੀ ਮੋਰਚਾ ਚੱਕਣ ਦੀ ਗੱਲ ਕਰਨਗੇ, ਕਾਲ ਵਾਪਸ ਲੈਣ ਦੀ ਗੱਲ ਕਰਨਗੇ ਔਰ ਇਹਨਾਂ ਨੌਜਵਾਨਾਂ ਨੂੰ ਕਹਿਣਗੇ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਚਲੇ ਜਾਓ, ਆਪਣੇ ਪਿੰਡਾਂ ਪਿੰਡਾਂ ਦੇ ਵਿੱਚ ਚਲੇ ਜਾਓ, ਜਿਹੜੇ ਤੁਸੀਂ ਇੱਥੇ ਪਹੁੰਚੇ ਹੋ ਉਹਨਾਂ ਦਾ ਧੰਨਵਾਦ ਕਰਕੇ ਉਹਨਾਂ ਨੂੰ ਵਾਪਸ ਤੋਰਿਆ ਜਾਊਗਾ। ਪਰ ਇਸ ਵੇਲੇ ਮਾਹੌਲ ਸ਼ੰਭੂ ਦਾ ਜ਼ਰੂਰ ਅਸੀਂ ਕਵਾਂਗੇ ਕਿ ਥੋੜ੍ਹਾ ਅੱਜ ਸ਼ਾਂਤਮਈ ਨਜ਼ਰ ਆ ਰਿਹਾ ਹੈ। ਅੱਜ ਪੁਲਿਸ ਨੇ ਵੀ ਸਵੇਰ ਤੋਂ ਕੋਈ ਅੱਥਰੂ ਗੈਸ ਦਾ ਗੋਲਾ ਨਹੀਂ ਚਲਾਇਆ ਔਰ ਨਾ ਹੀ ਇੱਧਰਲੇ ਪਾਸੋਂ ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਕੀਤੀ ਗਈ ਹੈ ਕਿ ਇੱਧਰ ਨੂੰ ਪਾਸੇ ਨੂੰ ਰੁਖ ਕੀਤਾ ਜਾਵੇ। ਤਾਂ ਦੂਸਰੇ ਪਾਸੇ ਵੀ ਕਿਸਾਨਾਂ ਨੂੰ ਜਿਹੜਾ ਹੈ ਉਹ ਬਾਰ-ਬਾਰ ਖਾਸ ਤੌਰ ਦੇ ਉੱਤੇ ਅਪੀਲ ਇਹੀ ਹੈ ਕਿ ਇੱਧਰਲੇ ਪਾਸੇ ਨੂੰ ਨਾ ਆਵੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਵੀ ਐਕਸ਼ਨ ਜਿਹੜਾ ਹੈ ਉਹ ਪੈਰਾ ਮਿਲਟਰੀ ਫੋਰਸਿਸ ਦੇ ਵੱਲੋਂ ਨਾ ਲਿੱਤਾ ਜਾਵੇ। ਤਾਂ ਇਹ ਤਸਵੀਰ ਖਾਸ ਤੌਰ ਤੇ ਤੁਸੀਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ, ਜਿੱਥੇ ਦੋਵੇਂ ਪਾਸੇ ਦੋਵੇਂ ਬਾਰਡਰ ਦੇ ਉੱਤੇ ਜੋ ਹੈ ਉਹ ਕਿਸਾਨ ਨੂੰ ਰੋਕਣ ਦੇ ਲਈ ਦਿਨ ਰਾਤ ਹੋ ਗਿਆ ਉਹਨਾਂ ਨੂੰ ਅੱਥਰੂ ਗੈਸ ਦੇ ਗੋਲੇ ਦਾਗਦਿਆਂ ਨੂੰ। ਲਗਾਤਾਰ ਉਹ ਕਿਸਾਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਦਾਗ ਰਹੇ ਨੇ ਤਾਂ ਜੋ ਕਿਸਾਨ ਇਹ ਸ਼ੰਭੂ ਬਾਰਡਰ ਪਾਰ ਨਾ ਕਰ ਸਕਣ, ਇੱਥੋਂ ਦੀ ਅੱਗੇ ਦਿੱਲੀ ਵੱਲ ਨੂੰ ਕੂਚ ਨਾ ਕਰ ਸਕਣ। ਤਾਂ ਤਸਵੀਰ ਤੁਸੀਂ ਵੇਖੋਗੇ, ਤੁਹਾਨੂੰ ਤਸਵੀਰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰਾਂਗੇ ਕੈਮਰੇ ਦੀ ਅੱਖ ਦੇ ਰਾਹੀਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਇੱਥੇ ਤਿਆਰੀਆਂ ਕੀਤੀਆਂ ਗਈਆਂ ਨੇ, ਕਿਸ ਤਰੀਕੇ ਦੇ ਨਾਲ ਜੋ ਇਹ ਪੁਲਿਸ ਦੇ ਜਵਾਨ ਨੇ, ਪੈਰਾਮਿਲਟਰੀ ਫੋਰਸਿਸ ਹੈ, ਇਹ ਕਿਵੇਂ ਇੱਥੇ ਮੌਜੂਦ ਨੇ ਔਰ ਹੱਥਾਂ ਦੇ ਵਿੱਚ ਇਹਨਾਂ ਦੇ ਅੱਥਰੂ ਗੈਸ ਦੇ ਜਿਹੜੇ ਗੋਲੇ ਨੇ ਉਹ ਵੀ ਫੜੇ ਹੋਏ ਨੇ ਔਰ ਖਾਸ ਤੌਰ ਦੇ ਉੱਤੇ ਇਹਨਾਂ ਨੇ ਜੋ ਰਬੜ ਬੁਲੇਟਸ ਨੇ, ਪੈਲੇਟਸ ਨੇ, ਉਹ ਵੀ ਫੜੀਆਂ ਹੋਈਆਂ ਨੇ ਤਾਂ ਜੋ ਕੋਈ ਵੀ ਜੇਕਰ ਵਿਅਕਤੀ ਅੱਗੇ ਆਉਂਦਾ, ਕਿਸਾਨ ਅੱਗੇ ਆਉਂਦਾ ਤਾਂ ਉਸ ਦੇ ਉੱਤੇ ਉਸ ਨੂੰ ਦਾਗ ਦਿੱਤਾ ਜਾਵੇ। ਤਾਂ ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਇਸ ਤਰੀਕੇ ਦੇ ਨਾਲ ਅਗਲੇ ਪਾਸੇ ਜੋ ਪੈਰਾਮਿਲਟਰੀ ਫੋਰਸਿਸ ਹੈ ਉਹ ਡਿਪਲੋਏ ਕੀਤੀਆਂ ਹੋਈਆਂ ਨੇ ਔਰ ਇਸ ਸੜਕ ਦੇ ਉੱਤੇ ਅਜੇ ਵੀ ਜੋ ਟੀਅਰ ਗੈਸ ਨੇ ਉਹਨਾਂ ਦੇ ਸ਼ੈਲਾਂ ਦੀ ਜੋ ਹਵਾ ਹੈ ਉਹ ਇੰਨੀ ਮਹਿਸੂਸ ਹੋ ਰਹੀ ਹੈ ਕਿ ਅਜੇ ਵੀ ਨਜ਼ਰ ਆਉਂਦਾ। ਤਾਂ ਇਸ ਤਰੀਕੇ ਦੇ ਨਾਲ ਜਿਹੜੇ ਤੁਸੀਂ ਦੇਖੋਗੇ ਇਹ ਪੈਲੇਟਸ ਨੇ, ਟੀਅਰ ਗੈਸ ਦੇ ਸ਼ੈਲ ਨੇ, ਉਹ ਨਜ਼ਰ ਆਉਣਗੇ। ਪੂਰੀ ਸੜਕ ਦੇ ਉੱਤੇ ਇਹੋ ਜਿਹੇ ਸ਼ੈਲ ਹੀ ਸ਼ੈਲ ਪਏ ਹੋਏ ਨੇ ਔਰ ਪੂਰੀ ਸੜਕ ਦੇ ਉੱਤੇ ਇਹ ਸ਼ੈਲ ਹੀ ਤੁਹਾਨੂੰ ਨਜ਼ਰ ਆਉਣਗੇ। ਤਾਂ ਇਹ ਤਸਵੀਰ ਤੁਸੀਂ ਖਾਸ ਤੌਰ ਦੇ ਉੱਤੇ ਦੇਖ ਰਹੇ ਹੋ ਜਿਹੜੀ ਕਿ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਨਜ਼ਰ ਆ ਰਹੀ ਹੈ। ਹਾਲਾਂਕਿ ਅੱਗੇ ਤਾਰਾਂ ਵਿਛਾਈਆਂ ਹੋਈਆਂ ਨੇ, ਕੰਡਿਆਲੀ ਤਾਰਾਂ ਨਜ਼ਰ ਆ ਰਹੀਆਂ। ਕਿਸਾਨਾਂ ਦੇ ਵੱਲੋਂ ਕੋਸ਼ਿਸ਼ ਜ਼ਰੂਰ ਕੀਤੀ ਗਈ ਕਿ ਬੋਰੀਆਂ ਰੱਖ ਕੇ, ਗਿੱਲੀਆਂ ਬੋਰੀਆਂ ਰੱਖ ਕੇ ਉਹਨਾਂ ਨੂੰ ਡਿਫਿਊਜ਼ ਕੀਤਾ ਜਾਵੇ, ਉਹਨਾਂ ਨੂੰ ਡਿਫਿਊਜ਼ ਕਰਕੇ ਉਸ ਦਾ ਜਿਹੜਾ ਖਾਸ ਤੌਰ ਦੇ ਉੱਤੇ ਟੀਅਰ ਗੈਸ ਸ਼ੈਲ ਦਾ ਪ੍ਰਭਾਵ ਹੈ ਉਸ ਨੂੰ ਘੱਟ ਕੀਤਾ ਜਾਵੇ। ਤਾਂ ਦੂਸਰੇ ਪਾਸੇ ਵੀ ਤੁਹਾਨੂੰ ਦਿਖਾਵਾਂਗੇ ਅਸੀਂ ਤਸਵੀਰ, ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ, ਮੈਂ ਜਸ਼ਨ ਨੂੰ ਕਹੂੰਗਾ ਕਿ ਦੂਸਰੇ ਪਾਸੇ ਵੀ ਜਿਹੜੀ ਤਸਵੀਰ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰੋ। ਜਿਹੜੇ ਹਰਿਆਣਾ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਉਹ ਵੀ ਮੌਜੂਦ ਨੇ।
ਉਧਰਲੇ ਪਾਸੋਂ ਉਹ ਵੀ ਲਗਾਤਾਰ ਵਾਚ ਕਰ ਰਹੇ ਨੇ ਕਿ ਕੋਈ ਵੀ ਘਟਨਾ ਜਿਹੜੀ ਹੈ ਉਹ ਅਣਸੁਖਾਵੀਂ ਨਾ ਵਾਪਰੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਕਿਸਾਨ ਇੱਧਰਲੇ ਪਾਸੇ ਨੂੰ ਬਾਰਡਰ ਨਾ ਕ੍ਰਾਸ ਕਰ ਸਕੇ। ਤਾਂ ਉਸ ਦੇ ਮੱਦੇਨਜ਼ਰ ਖਾਸ ਤੌਰ ਦੇ ਉੱਤੇ ਜਿਹੜੇ ਹਰਿਆਣਾ ਪੁਲਿਸ ਦੇ ਜਵਾਨ ਨੇ ਉਹ ਤੁਸੀਂ ਦੇਖੋਗੇ ਤੁਹਾਨੂੰ ਨਜ਼ਰ ਆਉਣਗੇ, ਜਿਹੜੇ ਕਿ ਪੈਰਾ ਮਿਲਟਰੀ ਫੋਰਸਿਸ ਦੇ ਨਾਲ ਇਸ ਵੇਲੇ ਡਿਪਲੋਇਡ ਨੇ। ਤਾਂ ਇੱਥੇ ਹੀ ਇਹਨਾਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਨੂੰ ਡਿਪਲੋਏ ਕੀਤਾ ਗਿਆ ਸੀ ਔਰ ਲਗਾਤਾਰ ਪਹਿਲਾਂ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਜਿਹੜੇ ਸੀ ਉਹ ਦਾਗੇ ਜਾ ਰਹੇ ਸੀ ਔਰ ਫਿਰ ਉਸ ਤੋਂ ਬਾਅਦ ਇਹਨਾਂ ਨੇ ਇੱਥੇ ਮੌਜੂਦ ਕਿਸਾਨਾਂ ਦੇ ਉੱਤੇ ਵੀ ਅੱਥਰੂ ਗੈਸ ਦੇ ਗੋਲੇ ਦਾਗੇ ਔਰ ਉਹਨਾਂ ਦੇ ਉੱਤੇ ਖਾਸ ਤੌਰ ਦੇ ਉੱਤੇ ਰਬੜ ਦੀਆਂ ਗੋਲੀਆਂ ਤੱਕ ਜਿਹੜੀਆਂ ਨੇ ਉਹ ਮਾਰੀਆਂ ਨੇ। ਤਾਂ ਇਹ ਦੋ ਦੋਵੇਂ ਪਾਸੇ ਰਾਹ ਨੇ, ਇੱਕ ਆਉਣ ਦਾ ਇੱਕ ਜਾਣ ਦਾ, ਜਿਹੜਾ ਹਾਲਾਂਕਿ ਫਿਲਹਾਲ ਤਾਂ ਤੁਹਾਨੂੰ ਇਹ ਬੰਦ ਨਜ਼ਰ ਆ ਰਿਹਾ, ਪਰ ਇੱਥੇ ਖਾਸ ਤੌਰ ਦੇ ਉੱਤੇ ਜੋ ਰੈਪਿਡ ਐਕਸ਼ਨ ਫੋਰਸ ਹੈ, ਜੋ ਪੈਰਾਮਿਲਟਰੀ ਫੋਰਸਿਸ ਨੇ ਉਹ ਡਿਪਲੋਏ ਕੀਤੀਆਂ ਹੋਈਆਂ ਨੇ। ਵੱਖ-ਵੱਖ ਟੁਕੜੀਆਂ ਜਿਹੜੀਆਂ ਨੇ ਉਹ ਇਸ ਵੇਲੇ ਹਰਿਆਣਾ ਪੁਲਿਸ ਦੇ ਵੱਲੋਂ ਡਿਪਲੋਇਡ ਨੇ। ਤਾਂ ਇੱਥੇ ਮੂਹਰਲੇ ਪਾਸੇ ਬੈਰੀਕੇਡ ਜ਼ਰੂਰ ਸੀ ਜਿਹੜੇ ਕਿਸਾਨਾਂ ਦੇ ਵੱਲੋਂ ਹਾਲਾਂਕਿ ਪੱਟ ਕੇ ਉਹ ਪਿਛਲੇ ਪਾਸੇ ਉਹ ਲੈ ਗਏ ਸੀ ਔਰ ਇੱਥੋਂ ਦੀ ਅਨਾਉਂਸਮੈਂਟਾਂ ਵੀ ਹੋਈਆਂ। ਕਿਸਾਨਾਂ ਨੂੰ ਖਾਸ ਤੌਰ ਦੇ ਉੱਤੇ ਇਹਨਾਂ ਦੇ ਵੱਲੋਂ ਅਨਾਉਂਸਮੈਂਟ ਕਰਕੇ ਕਿਹਾ ਵੀ ਗਿਆ ਕਿ ਤੁਸੀਂ ਅਗਲੇ ਪਾਸੇ ਤੱਕ ਨਾ ਆਓ, ਨਾ ਇੱਥੇ ਆਉਣ ਦੀ ਉਹਨਾਂ ਨੂੰ ਗੁਜ਼ਾਰਿਸ਼ ਕੀਤੀ। ਔਰ ਉੱਥੇ ਦੂਸਰੇ ਪਾਸੇ ਹੁਣ ਜਿਹੜੇ ਨੌਜਵਾਨ ਨੇ ਉਹ ਆਪਣੀ ਸਲਾਹ ਵੀ ਕਰ ਰਹੇ ਨੇ ਕਿ ਪਹਿਲਾਂ ਹੀ ਅਸੀਂ ਆਪਣੇ ਨੌਜਵਾਨ, ਆਪਣੇ ਜਿਹੜੇ ਸਾਡੇ ਕਿਸਾਨ ਨੇ ਉਹ ਫੱਟੜ ਕਰਾ ਚੁੱਕੇ ਹਾਂ, ਤਾਂ ਇਸ ਕਰਕੇ ਅੱਜ ਕੋਸ਼ਿਸ਼ ਇਹੀ ਰਹੂਗੀ ਕਿ ਇਹਨਾਂ ਨੂੰ ਅੱਗੇ ਨਾ ਜਾਣ ਦਿੱਤਾ ਜਾਵੇ ਤਾਂ ਜੋ ਕਿਸੇ ਵੀ ਤਰੀਕੇ ਦਾ ਕੋਈ ਅਜਿਹੀ ਅਣਸੁਖਾਵੀਂ ਘਟਨਾ ਜਿਹੜੀ ਆ ਉਹ ਨਾ ਵਾਪਰੇ। ਔਰ ਦੂਸਰੇ ਪਾਸੇ ਤੁਸੀਂ ਉਹ ਨਿਹੰਗ ਸਿੰਘ ਦੇਖੋਗੇ, ਉਹ ਲਗਾਤਾਰ ਉੱਥੇ ਮੌਜੂਦ ਹੈ ਔਰ ਉਹਦੇ ਵੱਲੋਂ ਇਹੀ ਦੇਖਿਆ ਜਾ ਰਿਹਾ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਕੋਈ ਵਿਅਕਤੀ ਅੱਗੇ ਨਾ ਵਧੇ, ਕੋਈ ਵਿਅਕਤੀ ਅੱਗੇ ਨਾ ਜਾਵੇ। ਤਾਂ ਉਹਨਾਂ ਨੂੰ ਰੋਕਣ ਦੇ ਲਈ ਵੀ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਲਗਾਤਾਰ ਇਹਨਾਂ ਹੀ ਨੌਜਵਾਨ ਵੀਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਤਸਵੀਰ ਹੈ ਇਹ ਖਾਸ ਤੌਰ ਦੇ ਉੱਤੇ ਸ਼ੰਭੂ ਬਾਰਡਰ ਦੀ, ਜਿੱਥੇ ਇਹ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਡਟੇ ਹੋਏ ਨੇ। ਇਹਨਾਂ ਦੇ ਵੱਲੋਂ ਜਿਹੜੀ ਇੱਥੇ ਖਾਸ ਤੌਰ ਦੇ ਉੱਤੇ ਪੁਲਿਸ ਦੀ ਨਿਗਰਾਨੀ ਔਰ ਨਾਲ ਹੀ ਇਹਨਾਂ ਦੀ ਜਿਹੜੀ ਪੈਰਾ ਮਿਲਟਰੀ ਫੋਰਸਿਸ ਦੀ ਜਿਹੜੀ ਟੀਮ ਹੈ ਉਸ ਦੀ ਦੇਖ ਰੇਖ ਦੇ ਹੇਠ ਇਸ ਬਾਰਡਰ ਨੂੰ ਪੂਰਾ ਇਹਨਾਂ ਨੇ ਮੋਨੀਟਰ ਕੀਤਾ ਹੋਇਆ ਹੈ। ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸਿਸ ਡਿਪਲੋਏ ਨੇ। ਪੰਜ ਲੇਅਰ ਦੀ ਜਿਹੜੀ ਸਿਕਿਉਰਿਟੀ ਸੀਗੀ ਉਹ ਖਾਸ ਤੌਰ ਦੇ ਉੱਤੇ ਡਿਪਲੋਏ ਕੀਤੀ ਗਈ ਸੀ ਔਰ ਉਸ ਤੋਂ ਬਾਅਦ ਹੀ ਜਿਹੜੀ ਹੈ ਇੱਥੇ ਦੀ ਤਸਵੀਰ ਇਹ ਦੇਖਣ ਨੂੰ ਮਿਲੀ ਹੈ। ਤਾਂ ਅੱਥਰੂ ਗੈਸ ਦੇ ਗੋਲੇ ਅੱਜ ਸਵੇਰ ਤੋਂ ਤਾਂ ਨਹੀਂ ਚੱਲੇ ਨੇ, ਮਾਹੌਲ ਥੋੜਾ ਜ਼ਰੂਰ ਸ਼ਾਂਤਮਈ ਤਰੀਕੇ ਦਾ ਨਜ਼ਰ ਆ ਰਿਹਾ ਹੈ। ਔਰ ਜਿਹੜਾ ਡਰੋਨ ਵੀ ਕੱਲ੍ਹ ਉਡਾਇਆ ਜਾ ਰਿਹਾ ਸੀਗਾ ਉਹ ਵੀ ਡਰੋਨ ਅੱਜ ਹਵਾ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਪੰਜ ਵਜੇ ਮੀਟਿੰਗ ਦਾ ਸੱਦਾ ਜ਼ਰੂਰ ਦਿੱਤਾ ਗਿਆ, ਮੀਟਿੰਗ ਵਾਸਤੇ ਬੁਲਾਇਆ ਗਿਆ। ਤਾਂ ਦੇਖਣਾ ਹੋਊਗਾ ਕਿ ਮੀਟਿੰਗ ਦੇ ਵਿੱਚ ਹੁਣ ਕੀ ਫੈਸਲਾ ਹੁੰਦਾ ਹੈ, ਮੀਟਿੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਕਿਸਾਨ ਜਥੇਬੰਦੀਆਂ ਨੇ ਉਹ ਫੈਸਲਾ ਲੈਂਦੀਆਂ ਨੇ, ਕੀ ਸਹਿਮਤੀ ਬਣਦੀ ਹੈ, ਕਿਹੜੀਆਂ ਮੰਗਾਂ ਨੂੰ ਲੈ ਕੇ ਕੇਂਦਰ ਦੀ ਸਰਕਾਰ ਆਪਣੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਨੇ ਉਸ ਦੇ ਉੱਤੇ ਗੌਰ ਕਰਦੀ ਹੈ ਔਰ ਕਿਹੜੀਆਂ ਮੰਗਾਂ ਦੇ ਉੱਤੇ ਉਹਨਾਂ ਦੇ ਵੱਲੋਂ ਹਾਮੀ ਭਰੀ ਜਾਂਦੀ ਹੈ ਕਿ ਅਸੀਂ ਤੁਹਾਡੀਆਂ ਇਹ ਮੰਗਾਂ ਦੇ ਨੂੰ ਮੰਨ ਕੇ ਇਸ ਨੂੰ ਸਵੀਕਾਰ ਕਰਦੇ ਹਾਂ। ਫਿਰ ਉਹ ਭਾਵੇਂ ਇਲੈਕਟ੍ਰਿਸਿਟੀ ਬਿੱਲ ਰੱਦ ਕਰਨ ਦੀ ਗੱਲ ਹੋਵੇ, ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਪਰਚੇ ਰੱਦ ਕਰਨ ਦੀ ਗੱਲ ਹੋਵੇ, ਤਾਂ ਬਹੁਤ ਸਾਰੀਆਂ ਮੰਗਾਂ ਨੇ ਜਿਹੜੀਆਂ ਕਿ ਔਨ ਟੇਬਲ ਅੱਜ ਡਿਸਕਸ ਹੋਣਗੀਆਂ, ਜਿਹੜੀਆਂ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਡਿਸਕਸ ਕੀਤੀਆਂ ਜਾਣਗੀਆਂ। ਤਾਂ ਇੱਥੇ ਦੀ ਤਸਵੀਰ ਜਿਹੜੀ ਆ ਉਹ ਕਿਹੋ ਜੀ ਹੋਊਗੀ? ਪੰਜ ਵਜੇ ਦੀ ਮੀਟਿੰਗ ਬਹੁਤ ਅ, ਅਹਿਮ ਰਹਿੰਦੀ ਹੈ। ਅਹਿਮ ਇਸ ਕਰਕੇ ਵੀ ਹੈ ਕਿਉਂਕਿ ਉਹੀ ਅਗਲੀ ਰੂਪਰੇਖਾ ਤਿਆਰ ਕਰੂਗੀ, ਉਹੀ ਅੰਦੋਲਨ ਦੀ ਅਗਲੀ ਰੂਪਰੇਖਾ ਨੂੰ ਤੈਅ ਕਰੇਗੀ ਕਿ ਰੂਪਰੇਖਾ ਕਿਹੋ ਜੀ ਹੋਊਗੀ, ਕਿ ਕਿਸਾਨ ਅੱਗੇ ਵਧਣਗੇ ਜਾਂ ਫਿਰ ਪੰਜ ਵਜੇ ਵਾਲੀ ਮੀਟਿੰਗ ਦੇ ਵਿੱਚ ਜੇ ਸਾਰੀ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਜਾਂ ਕੁਝ ਗੱਲਾਂ ਦੇ ਉੱਤੇ ਸਹਿਮਤੀ ਬਣ ਜਾਂਦੀ ਹੈ ਤਾਂ ਕਿਸਾਨ ਇੱਥੋਂ ਦੀ ਮੋਰਚਾ।